ਲੋ ਵੀ ਦੋਸਤੋ, ਫਾਰਮ ਸੱਠ, ਸੋਲਾਂ ਮਾਡਲ, ਚਾਰ ਅੱਸੀ ਰੇਟ ਆ, ਟਾਇਰ ਨਵੇਂ ਆ ਜਮਾ। ਤੇ ਕਿਸੇ ਵੀਰ ਨੂੰ ਚੱਸ ਹੋਵੇ, ਟਰੈਕਟਰ ਤਲਵੰਡੀ ਸਾਬੋ ਖੜਾ ਜੀ। ਤੇ ਆਹ ਹੈਗਾ ਜੀ ਫਾਰਮ ਸੱਠ ਈ ਪੀ ਐਲ, ਵੀਹ ਮਾਡਲ ਆ, ਚਾਰ ਪੈਂਤੀ ਰੇਟ ਆ, ਕੋਕਾ ਪੀਸ ਆ ਦੋਸਤੋ। ਦੇਖੋ, ਸਾਈਡ ਗੇਅਰ ਆ, ਟਰੈਕਟਰ ਬਹੁਤ ਸੋਹਣਾ ਜੀ। ਇਹਦੀ ਕੀਮਤ ਆ ਛੇ ਪੈਂਤੀ, ਪਾਵਰ ਸਟੀਅਰਿੰਗ ਹੈ ਜੀ। ਆਹ ਆ ਗਈ ਆਸ਼ਾ, ਤੇਰਾਂ ਮਾਡਲ, ਇੱਕ ਪਚਾਨਵੇਂ ਰੇਟ ਆ, ਪੀ ਬੀ ਇਕੱਤੀ ਪੰਜਾਬ ਨੰਬਰ ਆ ਜੀ। ਟਾਇਰ ਘਸੇ ਆ, ਟਰੈਕਟਰ ਬਹੁਤ ਸਾਫ਼ ਆ ਜੀ। ਦੇਖੋ ਵੀਰੋ, ਆਹ ਆ ਗਈ ਛੱਤੀ ਤੀਹ, ਛੇ ਮਾਡਲ, ਦੋ ਅਠਾਨਵੇਂ ਰੇਟ ਆ ਜੀ। ਵਾਜਬ ਮੁੱਲ ਦਾ ਟਰੈਕਟਰ ਆ ਦੋਸਤੋ, ਟਾਇਰ ਅੱਧੋ ਵੱਧ ਆ ਜੀ। ਵਾਜਬ ਮੁੱਲ ਦਾ ਟਰੈਕਟਰ ਆ ਛੱਤੀ ਤੀਹ। ਜੇ ਕਿਸੇ ਵੀਰ ਨੇ ਘੱਟ ਰੇਟ ਦੇ ਵਿੱਚ ਛੱਤੀ ਤੀਹ ਦੇ ਨਜ਼ਾਰੇ ਲੈਣੇ ਆ ਤਾਂ ਤਲਵੰਡੀ ਸਾਬੋ ਵੀਰ ਜੀ, ਤੁਸੀਂ ਪੰਜ ਨੰਬਰ ਪਲਾਟ ਦੇ ਵਿੱਚ ਆ ਕੇ ਟਰੈਕਟਰ ਖਰੀਦ ਸਕਦੇ ਹੋ। ਜੇ ਇਸ ਵਾਰ ਤਲਵੰਡੀ ਦੇ ਉੱਤੇ ਮੰਡੀ ਦੇ ਉੱਤੇ ਟਰੈਕਟਰ ਨਾ ਵਿਕਿਆ ਤਾਂ ਤੇ ਪਤਾ ਕਰਨ ਲਈ ਦੋਸਤੋ ਮੈਸੇਜ ਪਾ ਦਿਓ ਤੁਸੀਂ, ਜਿਹਨੇ ਘੱਟ ਮੁੱਲ ਦੇ ਵਿੱਚ ਛੱਤੀ ਤੀਹ ਦੇ ਨਜ਼ਾਰੇ ਲੈਣੇ ਆ। ਤੇ ਆਹ ਨਵੇਂ ਟਾਇਰਾਂ 'ਚ ਆ ਗਿਆ ਵੀਰੋ ਸੱਤ ਸੌ ਪੰਜਾਹ ਸੋਨਾਲੀਕਾ। ਇਹ ਹੈਗਾ ਚਾਰ ਮਾਡਲ, ਦੋ ਸੱਠ ਹੀ ਇਹਦੀ ਕੀਮਤ ਆ ਦੋਸਤੋ। ਟਰੈਕਟਰ ਜਿਹੜਾ ਕਹਿੰਦੇ ਵੀ ਜ਼ਿਮੀਂਦਾਰ ਦੇ ਹੱਕ ਨੂੰ ਘੱਟ ਰੇਟ ਦਾ ਤੇ ਸਾਈਡ ਗੇਅਰ ਟਰੈਕਟਰ ਆ ਜੀ। ਟਰੈਕਟਰ ਸਾਫ਼ ਬਹੁਤ ਆ ਦੋਸਤੋ। ਵੀਹ ਸਾਲ ਹੋ ਗਏ ਟਰੈਕਟਰ ਆਏ ਨੂੰ ਤੇ ਕਿਸੇ ਪਾਸੇ ਕੋਈ ਟੱਚ ਨਹੀਂ ਹੋਇਆ, ਟਰੈਕਟਰ ਸਾਂਭਿਆ ਹੋਇਆ ਜ਼ਿਮੀਂਦਾਰ ਭਰਾ ਨੇ। ਆਹ ਫੇਰ ਆ ਗਿਆ ਜੀ ਛੱਤੀ ਤੀਹ, ਬਾਰਾਂ ਮਾਡਲ, ਚਾਰ ਪਚਾਸੀ ਨੁਕਰਾ। ਇਹ ਵੀ ਵਾਜਬ ਮੁੱਲ ਦਾ ਟਰੈਕਟਰ ਆ ਦੋਸਤੋ, ਨਵੇਂ ਟਾਇਰ ਆ। ਮਾਡਲ ਬਾਰਾਂ ਜੀ, ਉੱਚਾ ਮਾਡਲ, ਥ੍ਰੀ ਸਪੀਡ ਆ, ਬਹੁਤ ਸਾਫ ਟਰੈਕਟਰ ਆ, ਲੈਮੀਨੇਸ਼ਨ ਹੋਇਆ ਦੋਸਤੋ। ਤੇ ਐਂਡੋ ਫਾਰਮ ਤੀਹ ਪੈਂਤੀ ਡੀ ਆਈ। ਇਹ ਬਾਈ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਆ ਜੀ। ਨਵੇਂ ਟਾਇਰ ਆ ਜੀ ਮਗਰਲੇ, ਬਹੁਤ ਸੋਹਣਾ ਸਾਫ ਟਰੈਕਟਰ ਆ, ਵਾਜਬ ਮੁੱਲ ਦਾ ਟਰੈਕਟਰ ਆ ਦੋਸਤੋ। ਗਿਆਰਾਂ ਮਾਡਲ ਆ, ਇੱਕ ਪਝੱਤਰ ਰੇਟ ਲੱਗਿਆ ਹੋਇਆ। ਟਰੈਕਟਰ ਦੇ ਟਾਇਰ ਨਵੇਂ ਆ, ਬਾਰਾਂ ਚਾਰ ਅਠਾਈ ਦੇ।
ਬਾਰਾਂ ਚਾਰ ਅਠਾਈ ਦੇ ਆ, ਹਾਂਜੀ। ਟਰੈਕਟਰ ਠੀਕ ਆ, ਸਾਫ਼ ਟਰੈਕਟਰ ਆ ਜੀ, ਮਾਡਲ ਬਹੁਤ ਉੱਚਾ ਜੀ। ਤੇ ਮੈਸੀ ਬਵੰਜਾ ਪੰਤਾਲੀ, ਟਰੈਕਟਰ ਸਾਫ਼ ਪਿਆ ਜੀ ਇਹ ਵੀ, ਪਰ ਲਿਖਿਆ ਨਹੀਂ ਕੁਛ ਇਹਦੇ ਤੇ। ਆਹ ਲਿਖਿਆ ਹੋਇਆ ਪੰਜ ਮਾਡਲ ਆ ਜੀ, ਇੱਕ ਨੱਬੇ ਰੇਟ ਆ ਜੀ। ਇਹ ਟਰੈਕਟਰ ਪੰਤਾਲੀ ਹਾਰਸ ਪਾਵਰ ਦਾ। ਆਹ ਫੇਰ ਆ ਗਿਆ ਜੀ ਅੱਗੇ ਆਪਣੀ ਛੱਤੀ ਤੀਹ। ਇਹ ਤੁਸੀਂ ਦੇਖ ਲਓ ਦੋਸਤੋ, ਅੱਗੇ ਤੋਂ ਕਦੇ ਵੀ ਤੁਸੀਂ ਵੀ ਮੰਡੀ ਦੇ ਵਿੱਚ ਆਉਂਗੇ ਨਾ ਆਮੀ, ਤੁਹਾਨੂੰ ਤਿੰਨ ਚਾਰ ਟਰੈਕਟਰਾਂ ਬਾਅਦ ਇੱਕ ਛੱਤੀ ਤੀਹ ਟਰੈਕਟਰ ਮਿਲ ਹੀ ਜਾਣਾ ਗਾ। ਇਹ ਬਾਰਾਂ ਮਾਡਲ ਆ, ਤਿੰਨ ਸੱਠ ਰੇਟ ਆ, ਵਾਜਬ ਮੁੱਲ ਦਾ ਟਰੈਕਟਰ ਆ, ਅੱਧੇ ਟਾਇਰ ਆ। ਬਸ ਤੁਹਾਨੂੰ ਕੀ ਕਹਿਣਾ ਇਹਦੇ ਬਾਰੇ, ਇਹਦੇ ਬਾਰੇ ਤੁਹਾਨੂੰ ਕੀ ਕਹਿਣਾ ਦੋਸਤੋ। ਟੂ ਸਪੀਡ ਆ, ਸਾਈਡ ਗੇਅਰ ਆ, ਬਸ ਪੁੱਛਣੇ ਕੀ ਇਹਨਾਂ ਟਰੈਕਟਰਾਂ ਦਾ। ਆ ਗਿਆ standard standard hi fi tractor ਦਾ ਜੀ, ਤਿੰਨ ਸੌ ਪੰਤਾਲੀ, ਪੰਤਾਲੀ ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ ਇਹ ਦੋਸਤੋ। ਖਰਚਾ ਘੱਟ ਤੇ ਕੰਮ ਵੱਧ, ਡਬਲ ਕਲੱਚ, ਤੇਰਾਂ ਮਾਡਲ ਤੇ ਤਿੰਨ ਲੱਖ ਦਾ ਟਰੈਕਟਰ ਆ ਦੋਸਤੋ। ਦੂਰੋਂ ਖੜਾ ਕਹਿੰਦੇ ਸੋਨਾਲੀਕਾ ਪੰਜਾਹ ਨਾਲੋਂ ਵੀ ਲੰਬਾ ਲੱਗਦਾ ਇਹ ਟਰੈਕਟਰ ਆ। ਇਹ ਆ ਆ ਗਿਆ ਦੋਸਤੋ ਅੱਠ ਸੌ ਪਚਵੰਜਾ ਇੱਕ ਮਾਡਲ, ਇੱਕ ਸੌ ਇੱਕ ਲੱਖ ਪਚਾਸੀ ਹਜ਼ਾਰ ਦੀ ਕੀਮਤ ਆ। ਇਹ ਇਹ ਆ ਗਿਆ ਜੀ ਉੱਨੀ ਮਾਡਲ, ਛੇ ਲੱਖ ਪੂਰਾ ਟਰੈਕਟਰ ਦੋਸਤੋ, ਬਹੁਤ ਵਧੀਆ। ਅੱਠ ਸੌ ਪਚਵੰਜਾ ਸਾਫ ਟਰੈਕਟਰ ਆ, ਸਮਿਆ ਹੋਇਆ। ਚਾਰ ਸੌ ਪਝੱਤਰ ਅਠਾਨਵੇਂ ਮਾਡਲ, ਇੱਕ ਬਿਆਸੀ ਰੇਟ ਆ। ਟਰੈਕਟਰ ਸਾਫ ਆ ਜੀ ਦੋਸਤੋ, ਜਮਾ ਉਹ ਸਾਫ ਟਰੈਕਟਰ। ਛੱਤੀ ਤੀਹ ਤੇਰਾਂ ਚਾਰ ਪਝੱਤਰ। ਤੇਰਾ ਟਰੈਕਟਰ ਆ ਬਾਈ ਨੁੱਕਰਾ ਘੋੜਾ।
ਹਾਂ ਬਾਈ,
ਕਿਹੜਾ ਪਿੰਡ ਆ ਵੀਰੇ?
ਰਾਮਨਗਰ ਹੈ ਜੀ।
ਰਾਮਨਗਰ। ਭਾਈ ਤਲਵੰਡੀ ਸਾਬੋ ਏਸ਼ੀਆ ਦਾ ਸਭ ਤੋਂ ਵੱਡਾ ਮੇਲਾ ਗਾ ਤੇ ਇੱਥੇ ਟਰੈਕਟਰ ਵੀ ਸਾਰੇ ਪੰਜਾਬ ਵਾਂਗੂ ਹੀ ਆਉਂਦਾ ਗਾ। ਪੰਜਾਬ ਨਹੀਂ ਕਹਿ ਸਕਦੇ, ਰਾਜਸਥਾਨ, ਹਰਿਆਣਾ, ਤਿੰਨਾਂ ਸਟੇਟਾਂ ਦਾ ਟਰੈਕਟਰ ਪੈਂਦਾ ਗਾ। ਇੱਥੇ ਕਦੇ ਵੀ ਬੁੱਧਵਾਰ 'ਤੇ ਤੁਹਾਨੂੰ ਇਹ ਨਹੀਂ ਹੋਊਗਾ ਵੀ ਮੇਲੇ ਦੇ ਵਿੱਚ ਕੋਈ ਟਰੈਕਟਰ ਨਹੀਂ ਮਿਲਿਆ ਜਾਂ ਤੁਹਾਡੀ ਪਸੰਦ ਦਾ ਨਹੀਂ ਕੋਈ ਮਿਲਿਆ। ਇਹ ਤਾਂ ਦੋਸਤੋ ਦਿਲ ਰੱਖ ਕੇ ਚੀਜ਼ ਦੇਖਣੀ ਪੈਂਦੀ ਆ ਤੇ ਜਿਹੜਾ ਕੋਈ ਵੇਚਣ ਆਉਂਦਾ ਉਹ ਵੀ ਆਪਦਾ ਦਿਲ ਦਾ ਟੁਕੜਾ ਹੀ ਵੇਚਣ ਆਉਂਦਾ ਤੇ ਜਿਹੜਾ ਕੋਈ ਖਰੀਦਣ ਆਉਂਦਾ ਤੇ ਉਹ ਵੀ ਕਾਲਜੇ ਨਾਲ ਲਾ ਕੇ ਰੱਖਣ ਵਾਸਤੇ ਖਰੀਦਣ ਆਉਂਦਾ ਗਾ। ਟਰੈਕਟਰ ਤੁਹਾਨੂੰ ਲੱਖ ਤੋਂ ਲੈ ਕੇ ਦੋਸਤੋ ਸੱਤ ਅੱਠ ਲੱਖ ਤੱਕ ਮਿਲ ਜਾਂਦੇ ਆ ਤੇ ਉਹ ਅੱਗੋਂ ਅੱਗੇ ਆਪਣੀ ਆਪਣੀ ਡਿਮਾਂਡ ਆ। ਇਹ ਅਰਜਨ ਦੋ ਪੱਚੀ ਇੱਕ ਮਾਡਲ, ਛੇ ਸੌ ਪੰਜ ਵੇਖੋ ਜੀ, ਟਰੈਕਟਰ ਕਿੱਡਾ ਵੱਡਾ, ਰੇਟ ਕਿੰਨਾ ਘੱਟ ਆ। ਦੋ ਪਚਾਸੀ ਛੇ ਮਾਡਲ, ਸੱਤ ਸੌ ਚੁਤਾਲੀ। ਲਓ ਜੀ, ਸੱਤ ਸੌ ਚੁਤਾਲੀ ਦੇ ਜਿਹੜੇ ਕੋਈ ਵੀਰ ਚਾਹਵਾਨ ਹੁੰਦੇ ਆ, ਆਹ ਸੱਤ ਸੌ ਚੁਤਾਲੀ ਆ ਗਿਆ ਜੀ। ਧੰਨਵਾਦ ਦੋਸਤੋ।